ਫਤੇਗੜ ਚੂੜੀਆਂ ਰੇਲਵੇ ਸਟੇਸ਼ਨ ਉਪਰ ਮੋੜ ਦੁਬਾਰਾ ਕੋਲੇ ਦੀ ਭਰੀ ਟ੍ਰੇਨ ਨੇ ਦੇ ਸ਼ੁਰੂ ਹੋਣ ਨਾਲ ਨੇੜੇ ਦੇ ਲੋਕਾਂ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਮਿਲ ਕੇ ਦੂਜੇ ਦਿਨ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਅੱਗੇ ਰੇਲਵੇ ਬੋਰਡ ਨੂੰ ਝੁਕਦਿਆਂ ਹੋਇਆ ਇੱਕ ਭਰੀ ਹੋਈ ਕੋਲੇ ਦੀ ਟ੍ਰੇਨ ਨੂੰ ਵਾਪਸ ਮੋੜ ਲਈ ਮਜਬੂਰ ਹੋਣਾ ਪਿਆ ਰੇਲਵੇ ਸਟੇਸ਼ਨ ਤੇ ਕੋਲੇ ਦੀਆਂ ਭਰੀਆਂ ਟ੍ਰੇਨਾਂ ਆਉਣ ਤੇ ਸਟੇਸ਼ਨ ਤੇ ਨਾਲ ਲੱਗਦੇ ਪਿੰਡਾਂ ਦੇ ਲੋਕ ਰੋਸ ਵਿੱਚ ਆ ਗਏ ਜਿਸ ਨੂੰ ਵੇਖਦੇ ਹੋਏ ਅਨਾਲਾ ਦੇ ਤਹਿਸੀਲਦਾਰ ਜਗਤਾਰ ਸਿੰਘ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਗੱਲਬਾਤ ਰਹੀ ਕੋਲੇ ਪਟੜ ਰੇ ਨੂੰ ਵਾਪਸ ਮੋੜਨ ਦਾ ਵਿਸ਼ਵਾਸ ਦਵਾਇਆ ਜ਼ਿਲਦਾਰ ਨੇ ਵਿਸ਼ਵਾਸ ਦਵਾਉਣ ਤੇ ਲੋਕਾਂ ਨੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਨੂੰ ਬੰਦ ਕੀਤਾ ਗਿਆ ਲੋਕਾਂ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਨੂੰ ਬੰਦ ਕੀਤਾ ਗਿਆ ਇਸ ਮੌਕੇ ਕਿਸਾਨ ਆਗੂਆਂ ਦਾ ਕੀ ਕਹਿਣਾ ਸੀ ਤੁਹਾਨੂੰ ਸੁਣਾਉਨੇ ਆਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਪਿੰਡ ਤਲਵੰਡੀ ਨਾਹਰ ਵੱਲੋਂ ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ ਚ ਜੇ ਵੜ ਗਿਆ ਨਾ ਤੇ ਉਹਦਾ ਆਪਾਂ ਉਹ ਹਾਦ ਕਰਾਂਗੇ ਜਿਹੜਾ ਕਿ ਕਿਸੇ ਨੇ ਕੀਤਾ ਨਾ ਹੋਵੇ ਕਿਉਂਕਿ ਅਸੀਂ ਸਾਡੇ ਕੋਲੇ ਨਾਲ ਆਪਾਂ ਮਾਰੇ ਆ ਇਹ ਆnde ਸਾਡਾ ਸੁੰਦਰ ਗਰਾਮ ਪਿੰਡਿਆ ਆ ਸਵਾ ਇਹਨਾਂ ਦੇ ਸ਼ਹਿਰ ਚ ਪਏ ਜਿਹੜਾ ਸਾਡਾ ਸੁੰਦਰ ਗਰਾਮ ਇਹਨਾਂ ਨੇ ਪਿੰਡ ਕੀਤਾ ਆ ਗੋੜੇ ਗੋੜੇ ਸਾਡੇ ਕੋਲਾ ਕੋਲੇ ਕੋਲੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ ਸੱਪੜ ਦਾ ਸਾਡਾ ਸੀਵਰ ਨਹੀਂ ਪਾ ਕੇ ਦੇ ਸਕਦੇ ਤੇ ਕੋਲਾ ਸਾਡੇ ਵਾਸਤੇ ਲਿਹਾ ਕੇ ਤੇ ਦੋ ਰੈਗ ਲਾਤੇ ਇੱਕ ਰੈਗ ਲਾਤੇ ਨੇ ਇਕੱਠੇ ਲਾ ਕੇ ਵੇਖੋ ਹੱਦ ਹੋ ਗਈ ਐ ਮੈਨਾਂ ਪਰ ਆਪਾਂ ਕਹੇ ਵੀ ਕੋਈ ਐਮਐਲ ਆ ਜੇ ਕੋਈ ਮੰਤਰੀ ਆ ਜੇ ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ ਆਪਾਂ ਕਿਰਤੀ ਕਿਸਾਨ ਯੋਧੇ ਦੇ ਸਿਪਾਹੀ ਆ ਚੌਕੀਦਾਰ ਆ ਆਪਾਂ ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ ਤਗੜੇ ਹੋ ਕੇ ਕਰਨੀ ਆ ਤੇ ਨਾ ਆਪਾਂ ਕੋਲਾ ਲੱਥਣ ਦੇਣਾ ਸਾਡੇ ਮੋਹਤਬਰਾਂ ਨੇ ਕਹਤਾ ਵਾ ਕਿ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ ਤੁਹਾਨੂੰ ਮਾਰ ਨਹੀਂ ਦੇਣ ਲੱਗਾ ਜੇ ਮਰ ਵੀ ਜਾਓਗੇ ਦੋ ਚਾਰ ਬੰਦੇ ਪਹਿਲੇ ਨੰਬਰ ਤੇ ਮੈਂ ਮਰਾਂਗਾ ਮਰਨਾਂ ਕੋਈ ਖਤਰਾ ਨਹੀਂ ਹੈਗਾ ਕਿਉਂਕਿ ਮਰਨਾ ਹੀ ਆ ਸਾਡੇ ਵੱਡੇ ਵੱਡੇ ਬੁੱਢੇ ਮਾਰੀ ਗਏ ਨੇ ਅਸੀਂ ਕਿਹਾ ਅਟਲਾ ਹੀ ਆਇਆ ਸੀ ਤੇ ਅਸੀਂ ਮਰਨਾ ਨਹੀਂਗਾ ਭਾਵੇਂ ਜਿੰਦੇ ਰਹਿਣਾ ਵਾ ਤੇ ਅਸੀਂ ਕੋਲਾ ਨਹੀਂ ਆਉਣ ਦੇਣਾ ਕਿਉਂਕਿ ਅਹੀਂ ਯਾਰਾ ਕੋਈ ਮੰਤਰੀ ਭਵੇਂ ਧਾਰਿਆ ਦਾ ਪਿਓ ਠ ਕੇ ਆ ਜੇ ਭਵੇਂ ਦੂਜਿਆਂ ਦਾ ਪਿਓ ਆ ਜੇ ਭਵੇਂ ਤੀਜਿਆਂ ਦਾ ਪਿਓ ਆ ਜੇ ਕਿਹ ਮੰਤਰੀ ਨੂੰ ਕਿਹ ਐਮਐਲਏ ਨੂੰ ਵੜ ਨਹੀਂ ਲਾਗੇ ਆਪਾਂ ਉਹਨਾਂ ਦਾ ਆਪਾਂ ਪੂਰਾ ਜਲੂਸ ਕੱਢਾਂਗੇ ਪੱਕੇ ਸ਼ਰਗਦਾ ਥੱਲੇ ਨਾ ਆਉਣਗੇ ਕਿਉਂਕਿ ਜਿੰਨੇ ਸਾਡੇ ਭੈਣ ਭਰਾਵੇਂ ਇਹ ਕੋਲੇ ਨਾਲ ਵੀ ਮਰੰਦੇ ਨੇ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ ਇਹ ਵਿਚਾਰੀਆਂ ਲੀੜੇ ਤੋਂ ਆ ਕੇ ਕਿਸੇ ਛੁਕਣੇ ਪਉਣ ਇਹਨਾਂ ਦੇ ਕੰਜਰਾਂ ਦੇ ਸਿਰ ਤੇ ਪਾਉਣ ਕਿ ਰਸੀਆਂ ਸਾਡੀਆਂ ਕੌੜੀਆਂ ਹੋ ਗਈਆਂ ਜਿੱਤੇ ਲੀੜੇ ਪਉਂਦੇ ਉਸੇ ਵੋਟਰਾਂ ਦੇ ਕੋਲੇ ਦੇ ਵੇਖੋ ਕੀ ਹਾਲਿਆ ਦੋ ਦੋ ਰਹਿ ਕੇ ਇਕੱਠੇ ਆ ਰਹੇ ਨੇ ਇਹ ਕੋ ਕੰਮ ਆ ਬੰਦਿਆ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਸਾਡੀ ਬੈਨ ਦੀ ਮਜਬੂਰੀ ਆ ਜੀ ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਧਰਨੇ ਲਾਉਂਦੇ ਰਹੇ ਆ ਕੋਲੇ ਨੂੰ ਬੰਦ ਕਰਾਉਣ ਵਾਸਤੇ ਜੋ ਕਿ ਨਜਾਇਜ਼ ਤੌਰ ਤੇ ਇਥੇ ਕੋਲਾ ਆ ਰਿਹਾ ਤੇ ਦੋਨੇ ਪਾਸੇ ਰਹਿਸ਼ ਨੇ ਫਤਿਹਗੜ੍ਹ ਨਾਲ ਪਾਸੇ ਤੇ ਤਰੰਡੀ ਨਾਲ ਪਾਸੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ ਲੱਗੇ ਸਕੂਲ ਵੀ ਆ ਸਾਰਾ ਘਟਾ ਜਿਹੜਾ ਕੋਲੇ ਦਾ اڈੜ ਕੇ ਪੈਂਦਾ ਜਿਸ ਨਾਲ ਕਿ ਬਿਮਾਰੀਆਂ ਨੂੰ ਫੈਰੀਆਂ ਦੂਜੀ ਗੱਲ ਕਿ ਅਸੀਂ ਥੋੜਾ ਦੋ ਤਿੰਨ ਮਹੀਨੇ ਪਹਿਲਾਂ ਐਸਡੀਐਮ ਸੀਲਦਾਰ ਸਾਹਿਬ ਡੀਸੀ ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਲੈ ਕੇ ਕੋਲਾ ਹੁਣ ਨਹੀਂ ਆਊਗਾ ਉਹਨਾਂ ਸਾਡੇ ਕੋਲ ਦੋ ਤਿੰਨ ਮਹੀਨੇ ਟਾਈਮ ਮੰਗਿਆ ਸੀ ਉਹ ਅਸੀਂ ਦਿੱਤਾ ਸੀ ਪਰ ਉਸ ਦੇ ਬਾਵਜੂਦ ਅੱਜ ਫੇਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ ਸਾਨੂੰ ਨਹੀਂ ਪਤਾ ਕਿ ਨਹੀਂ ਸ਼ਹਿ ਤੇ ਆ ਰਿਹਾ ਇਹ ਕਿ ਲੀਡਰ ਦੀ ਸ਼ਹਿ ਤੇ ਆ ਰਿਹਾ ਕਿ ਸਿਆਸੀ ਬੰਦੇ ਸ਼ਹਿ ਤੇ ਆ ਰਿਹਾ ਇਹਦੇ ਬਾਰੇ ਪਤਾ ਨਹੀਂ ਉਹਦੇ ਕਰਕੇ ਹੀ ਅੱਜ ਫੇਰ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ ਤੇ ਅੱਜ ਅਸੀਂ ਜਿਹੜੇ ਦੋਨੇ ਰਾਏ ਕਾਇਆ ਇਹ ਡੱਕੇ ਹੋਏ ਆ ਹੁਣ ਵੇਨੇ ਅੱਜ ਇੱਥੇ ਕਿਹੜਾ ਆ ਰਿਹਾ ਕਿਹੜਾ ਲੀਡਰ ਆ ਰਿਹਾ ਕਿਹੜਾ ਅਫਸਰ ਆ ਰਿਹਾ ਕੀ ਕਹਿੰਦਾ ਜਿਹੜੇ ਆਪਾਂ ਸਾਰੇ ਕਿਸੇ ਕਪੜਾ ਮਸਲੇ ਵਾਲੇ ਬੈਠੇ ਸੀ ਉਸ ਬਾਰੇ ਪ੍ਰਧਾਨ ਜੀ ਆਏ ਤੇ ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਬੁਖ ਰੱਖਦੇ ਹੋਏ ਜਿਹੜਾ ਆ ਰਹਿ ਲੋਡਡ ਰਹਿ ਗਏ ਵਾਪਸ ਜਾ ਰਿਹਾ ਜੀ ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਊਗਾ ਕੋਈ ਵੀ ਕਦੇ ਨਹੀਂ ਕੋਈ ਰੈਕ ਨਹੀਂ ਆਊਗਾ ਇਹ ਜਿਹੜਾ ਡੋਟਡ ਬਾਕਸ ਆਊਗਾ ਤੇ ਜਿਹੜਾ ਖਾਲੀ ਹੈ ਇਹ ਬਾਕਸ ਆਊਗਾ ਉਹ ਬੇਨਤੀ ਹੈ ਪ੍ਰਧਾਨ ਜੀ ਵੀ ਜਿਹੜਾ ਇੱਥੇ ਉਹ ਡਾਊਨਲੋਡ ਹੋ ਗਿਆ ਇਹਨੂੰ ਬਸ ਕੋਈ ਦਿੱਕਤ ਨਾ ਆਵੇ ਇਹ ਵਾਪਸ ਇਹ ਜੀ ਇਹ ਬਾਸ ਮਤਲਬ ਡੋਟਡ ਜਿਹੜਾ ਡਾਊਨਲੋਡ ਹੋਇਆ ਲੈ ਜਾਣਾ ਠੀਕ ਹੈ ਪਰ ਇਹਨੂੰ ਹੋ ਲੋ ਕੈਦੇ ਕਾਨੂੰਨ ਨਾਲ ਟੁੱਫਣੇ ਲੋ ਠੀਕ ਹੈ ਜਿਹੜਾ ਪੋਲੂਸ਼ਨ ਆਇਆ ਨਾ ਉਹਨੇ ਸੇ ਧੂੜਾ ਪੋੜਦਣ ਵੀ ਲੋਕਾਂ ਦਾ ਇਹਨੇ ਨਾ ਸਾਹ ਬੰਦ ਕਰ ਦੇਣਾ ਠੀਕ ਹੈ ਇਹ ਪ੍ਰਸ਼ਾਸਨ ਸ਼ੋਰ ਕਰਾਵੇ ਵੀ ਆਰਾਮ ਨਾਲ ਚੁੱਕਣ ਉਹ ਪਾਣੀ ਨਿਕਲਣਾ ਨਾਲ ਉੱਤੇ ਪਾਣੀ ਟੋਕਣ ਤੇ ਸਾਰੀ ਸਫਾਈ ਕਰਕੇ ਵੀ ਲੈ ਕੇ ਜਿਹੜੀ ਉਹ ਜਾਂਦੀ ਠੀਕ ਹੈ ਜੀ ਇਹ ਬਿਲਕੁਲ ਹੋ ਗਏ ਇਹ ਕੋਈ ਤੋੜਨੀ ਉਕੂਈ ਤੇ ਵਧੀਆ ਤਰੀਕਾ ਨਾਲ ਸਾਫ ਸਫਾਈ ਨਾਲ ਜਿਹੜੀ ਕੀਤਾ ਜਾਵੇ ਠੀਕ ਹੈ ਜੀ